ਲਾ ਕੇ ਡੌਲਿਆਂ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ। ਆ ਬੂਟਾ, ਬੂਟਾ, ਬੂਟਾ ਤੇ ਸ਼ਾਜੀ।
ਅਨਦਾਣੇ ਵਾਲਾ, ਅਨਦਾਣੇ ਵਾਲਾ, ਉਹ 265 ਗੋਗੋ ਰਾਏ ਧਰਾਣੇ ਵਾਲਾ, ਗੋਗੋ ਤੇ ਬਿੱਟੂ ਦੀ ਜੋੜੀ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਪ੍ਰਸਿੱਧ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ
ਹੁਸ਼ਿਆਰਾ, ਹੁਸ਼ਿਆਰਾ ਬਾਬਰੀਆ, ਆਹ ਢਾਹ ਕੇ ਹਿੱਕ ਤੇ ਬਹਿ ਗਿਆ, ਢਾਹ ਕੇ ਹਿੱਕ ਤੇ ਬਹਿ ਗਿਆ ਵੀ ਲੱਗ ਗਿਆ ਜੱਫਾ ਯਾਰੋ, ਢਾਹ ਵੀ ਗਿਆ ਡੱਕਿਆ, ਚੜ੍ਹ ਗਿਆ ਚਾਅ ਜਿਹਨੇ ਸਾਰਾ ਕੋਈ ਤੱਕਿਆ। ਇਹ ਕਹਿੰਦੇ ਦੁਗਾਲ ਦੇ ਕੱਪ ਦਾ ਕਿੱਥੇ ਨਾਲ ਚੱਲਦਾ ਮੇਰੇ ਮਿੱਤਰੋ। ਆਓ ਦੇਖੋ ਕਿਤੇ ਕਬੱਡੀ ਪੈ ਰਹੀ ਹੈ। ਆ ਚਾਰ ਜਾਫੀ, ਹੁਣ ਦੇਖਾਂ ਵੀ ਜੇ ਫਰਿਆਦ ਜੱਫਾ ਲਾਵੇ ਤੇ ਗੱਲ ਵੱਖਰੀ ਬਣ ਜਾਣੀ ਹੈ, ਆਹ ਗੱਲ ਟਿਕਾਣੇ ਲੱਗ ਜਾਣੀ ਹੈ। ਜੱਫਾ ਉਧਰ।
ਆ ਮਲੂਕ ਹੈ, ਆ ਮਲੂਕ ਹੈ, ਮਲੂਕ ਤੇ ਪ੍ਰਵੀਨ, ਮਲੂਕ ਤੇ ਪ੍ਰਵੀਨ, ਮਲੂਕ ਤੇ ਪ੍ਰਵੀਨ ਦੇ ਦਰਮਿਆਨ ਦੁਗਾਲ ਦੇ ਵਿੱਚ ਟੱਕਰ ਵੱਡੀ ਮੇਰੇ ਮਿੱਤਰੋ। ਆਦਮੀ ਆਇਆ ਦੱਸਿਓ ਯਾਰ।
ਉਧਰ ਆਹ ਟੱਕਰ ਸਿਰੇ ਦੀ ਹੋ ਗਈ ਰੁਪਿੰਦਰ ਬਾਈ। ਓਏ ਕੌਡੀ ਵਾਲੇ ਸਾਹਣ ਭਿੜ ਪਏ, ਆਹ ਕੌਡੀ ਵਾਲੇ ਸਾਹਣ ਭਿੜ ਪਏ। ਜੇ
ਦੁਗਾਲ ਸਰੋਵਰ ਯਾਦਗਾਰੀ ਮੇਲਾ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਨੰਬਰ ਹੁਸ਼ਿਆਰੇ ਦਾ, ਨੰਬਰ ਮੇਰੇ ਵੀਰੋ ਪੌਪਰ ਦਾ।
ਚਾਰ ਸਿੰਘ ਜਾਂ ਬੂਟਾ ਅਣਦਾਣੇ ਪਿੰਡ ਦਾ, ਇਹ ਤੇ ਸਮਾਂ ਦੱਸੂ ਮੇਰੇ ਮਿੱਤਰੋ। ਓਏ ਸਾਹਮਣੇ ਹੁਸ਼ਿਆਰਾ, ਹੁਸ਼ਿਆਰਾ ਪੌਪਰ ਵਾਲਾ, ਦੂਜੇ ਪਾਸੇ ਸ਼ਾਜੀ ਬਾਈ ਦੇ ਪੰਪ।
ਏ ਵਾਹ ਵਾਹ, ਸੋਹਣੀ ਖੇਡ ਕਬੱਡੀ
ਦਾ ਗਿਆ, ਚੈੱਕ ਕਰ ਲੈਣ ਜਿਹੜੇ ਰੈਫਰੀ ਵੀਰ ਬਾਹਰ ਨੇ, ਉਹ ਚੈੱਕ ਕਰ ਲੈਣ। ਗੋਗੋ ਰਾਏ ਧਰਾਣਾ ਪਿੰਡ ਹੈ, ਇੱਥੇ ਗੁਆਂਢੀ ਪਿੰਡ ਹੈ। ਆ ਅਣਦਾਣੇ ਵਾਲਾ ਓਏ ਲੱਕ ਨੂੰ ਲਪੇਟਾ ਪਾ ਗਿਆ, ਓਏ ਢਾਹ ਕੇ ਬਹਿ ਗਿਆ ਵੀ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢੋਂਦੀ।
ਆਹ ਗੱਲ।